ਇੱਕ ਨਵੀਂ ਵੀਡੀਓ ਅਮਰ ਸਿੰਘ ਚਮਕੀਲੇ ਦੇ ਨਾਲ ਤੇ ਗਰੀਬੀ ਚੋਂ ਉੱਠੇ ਸੱਬਾ ਮਰਾੜ, ਜਿਹੜਾ ਸਿੰਗਰ ਨਵਾਂ ਕਰਕੇ ਫਲਾਈ ਆਮਾ ਵਾਲਾ। ਕੁਝ ਲੋਕ ਇਹਨੂੰ ਜਾਣ ਕੇ ਇਹ ਗੱਲ ਕਹਿ ਰਹੇ, ਵੱਡਾ ਚਮਕੀਲਾ ਬਣਦਾ ਫਿਰਦਾ ਆ, ਇਹ ਬੜੀ ਚਮਕੀਲੇ ਦੀ ਰੀਸ ਕਰਦਾ ਫਿਰਦਾ, ਇਹਦਾ ਇੱਕ ਦੋ ਗਾਣਾ ਚੱਲ ਗਿਆ ਤਾਂ ਜਾਣ ਕੇ। ਜਾਣੀ ਕਿ ਮੈਂ ਇੱਥੇ ਇਹ ਗੱਲ ਕਰੂੰਗਾ ਭਾਈ, ਚੱਲਿਆ ਤਾਂ ਹੈਗਾ ਹੀ ਆ ਅਗਲੇ ਦਾ, ਇੱਕ ਚੱਲਿਆ ਚਾਹੇ ਦੋ ਚੱਲਿਆ, ਹੁਣ ਇਹਦਾ ਹਰ ਇੱਕ ਗਾਣਾ ਸੱਬੇ ਮਰਾੜ ਦਾ ਚੱਲ ਰਿਹਾ ਆ। ਤੇ ਬਾਈ ਚਮਕੀਲਾ ਵੀ ਇਸੇ ਤਰ੍ਹਾਂ ਸੀਗਾ, ਚਮਕੀਲਾ ਵੀ ਬਹੁਤ ਥੱਲਿਓਂ ਹੇਠਲੇ ਪਰਿਵਾਰ ਚੋਂ ਉੱਠਿਆ ਸੀਗਾ ਤੇ ਫਿਰ ਉਹਨੇ ਬੁਲੰਦੀਆਂ ਨੂੰ ਛੂਹਿਆ ਸੀ। ਤੇ ਸੱਬਾ ਵੀ ਉਹੀ ਆ, ਬਹੁਤ ਗਰੀਬ ਘਰ ਚੋਂ ਉੱਠ ਕੇ ਚਮਕੀਲੇ ਵਾਂਗ ਹੀ ਬੁਲੰਦੀਆਂ ਨੂੰ ਛੂਹ ਰਿਹਾ ਤੇ ਤਾਂ ਹੀ ਕੁਝ ਲੋਕਾਂ ਤੋਂ ਇਹ ਜਰਿਆ ਨਹੀਂ ਜਾ ਰਿਹਾ, ਇਸ ਕਰਕੇ ਕਿ ਬੰਦਾ ਇਹ ਤਰੱਕੀ ਕਾਹਤੇ ਕਰ ਰਿਹਾ, ਇਹ ਬੰਦਾ ਤਾਂ ਗਰੀਬ ਸੀਗਾ, ਗਰੀਬੀ 'ਚ ਸੀਗਾ, ਇਹ ਗਰੀਬੀ 'ਚ ਹੀ ਰਹਿੰਦਾ, ਇਹ ਐਡਾ ਵੱਡਾ ਮੁਕਾਮ ਕਿਵੇਂ ਪਾ ਰਿਹਾ ਆ? ਤਾਂ ਕਦੀ ਚਮਕੀਲੇ ਨਾਲ ਜੋੜਦੇ ਆ, ਪਰ ਮੈਂ ਤਾਂ ਸਮਝਦਾ ਚਮਕੀਲੇ ਨਾਲ ਜੋੜਦੇ ਆ ਤਾਂ ਵਧੀਆ ਗੱਲ ਆ, ਕਿਉਂਕਿ ਚਮਕੀਲਾ ਇੱਕ ਬਹੁਤ ਵੱਡਾ ਕਲਾਕਾਰ ਸੀਗਾ, ਹੈ ਨਾ? ਤੇ ਚਮਕੀਲੇ ਦੇ ਨਾਂ ਨਾਲ ਸੱਬੇ ਦਾ ਨਾਂ ਜੋੜਨਾ ਵਧੀਆ ਗੱਲ ਆ ਤੇ ਸੱਬਾ ਹੋਰ ਤਰੱਕੀ ਕਰੂਗਾ, ਕਿਉਂਕਿ ਆਵਾਜ਼ ਵੀ ਮੁੰਡੇ ਦੀ ਵਧੀਆ ਆ ਤੇ ਉਹ ਝਲਕ ਵੀ ਪੈਂਦੀ ਆ। ਮੈਂ ਤਾਂ ਨਹੀਂ ਕਹਿੰਦਾ ਵੀ ਚਮਕੀਲਾ ਬਣ ਜਾਣਾ ਸੱਬੇ ਮਰਾੜ ਨੇ, ਚਮਕੀਲਾ ਤਾਂ ਕੋਈ ਬਣ ਹੀ ਨਹੀਂ ਸਕਦਾ, ਪਰ ਵਧੀਆ ਗੱਲ ਇਹ ਆ ਕਿ ਜਿਵੇਂ ਉਹ ਗਰੀਬੀ ਚੋਂ ਉੱਠਿਆ ਸੀਗਾ ਚਮਕੀਲਾ ਤੇ ਉਹਨੇ ਦੁਨੀਆ ਤੇ ਸੰਗੀਤਕ ਤੌਰ ਤੇ ਰਾਜ ਕੀਤਾ ਸੀਗਾ ਆਪਣੀ ਗਾਇਕੀ ਦੇ ਨਾਲ, ਉਸੇ ਤਰ੍ਹਾਂ ਸੱਬਾ ਮਰਾੜ ਵੀ ਰਾਜ ਕਰ ਸਕਦਾ ਆ ਚਮਕੀਲੇ ਵਾਂਗ, ਤੇ ਮੇਰੇ ਹਿਸਾਬ ਨਾਲ ਚਮਕੀਲੇ ਵਾਂਗ ਹੀ ਰਾਜ ਕਰੂਗਾ। ਤੇ ਦੋਸਤੋ, ਤੁਸੀਂ ਇਹਦੇ ਬਾਰੇ ਕੀ ਕਹੋਗੇ, ਜ਼ਰੂਰ ਦੱਸਿਓ। ਬਾਕੀ ਦੂਜੀ ਵੀਡੀਓ।